ਉੱਠ ਪੁੱਤ, ਹੈਪੀ ਦੀਵਾਲੀ।
ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋ ਗਏ ਔਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ। ਵਾਹਿਗੁਰੂ ਤੁਹਾਡੇ ਪਰਿਵਾਰ ਨੂੰ ਖੁਸ਼ੀਆਂ ਲੈ ਕੇ ਆਵੇ। ਤੇ ਇੱਧਰ ਫਰੈਂਡ ਦਿਨ ਦੀ ਸ਼ੁਰੂਆਤ ਹੋ ਚੁੱਕੀ ਸੀ, ਦੀਵਾਲੀ ਵਾਲਾ ਦਿਨ ਸੀ ਤੇ 6 ਕੁ ਵਜੇ ਦਾ ਟਾਈਮ ਸੀ। ਫਰੈਸ਼ ਹੋ ਕੇ ਆ ਕੇ ਤੇ ਮੈਂ ਬਣਾਉਣ ਲੱਗੀ ਸੀ ਚਾਹ। ਸਵੇਰੇ ਸਵੇਰੇ ਨਾ ਬੜਾ ਹੀ ਸੋਹਣਾ ਲੱਗਦਾ ਜਦੋਂ ਅਸੀਂ ਉੱਠਦੇ ਹਾਂ ਨਾ ਸਵੇਰੇ ਸਵੇਰ, ਇੰਨੀ ਵਧੀਆ ਅੱਖਾਂ ਨੂੰ ਵੀ ਲੱਗਦੀ, ਦਿਮਾਗ ਨੂੰ ਵੀ ਲੱਗਦੀ, ਠੰਡਾ ਠੰਡਾ ਮੌਸਮ ਬੜਾ ਸੋਹਣਾ ਅੱਜ ਕੱਲ੍ਹ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਚਾਹ ਦਾ ਪਾਣੀ ਮੈਂ ਰੱਖ ਦਿੱਤਾ ਸੀ ਤੇ ਮੈਂ ਬਣਾਵਾਂਗੀ ਚਾਹ। ਹਜੇ ਬਾਕੀ ਸਾਰੇ ਸੁੱਤੇ, ਮੈਂ ਤੇ ਮੰਮੀ ਉੱਠੇ ਸੀ ਤੇ ਚਾਹ ਬਣਾ ਕੇ ਮੈਂ ਸਾਰਿਆਂ ਨੂੰ ਉਠਾਵਾਂਗੀ, ਉੱਠੋ ਚਾਹ ਪੀ ਲਓ। ਇੱਧਰ ਮੈਂ ਆ ਗਈ ਸੀ ਬਾਹਰ ਚਾਹ ਰੱਖ ਕੇ ਢੱਕ ਕੇ ਤੇ ਪਾਣੀ ਗਰਮ ਲੈ ਆਈ ਸੀ ਆਪਦੇ ਪੀਣ ਨੂੰ ਤੇ ਬਾਹਰ ਬੈਠ ਕੇ ਮੈਂ ਪੀ ਰਹੀ ਸੀ ਪਾਣੀ ਇੱਥੇ। ਨਾਲੇ ਮੈਂ ਤੁਹਾਨੂੰ ਦਿਖਾ ਰਹੀ ਸੀ ਬਾਹਰ ਫਰੈਸ਼ ਫਰੈਸ਼ ਮੌਸਮ ਤਾਜ਼ਾ ਅੱਜ ਕੱਲ੍ਹ ਦਾ ਮਿੱਠਾ ਮਿੱਠਾ, ਬਾਅਦ 'ਚੋਂ ਇਹ ਮੌਸਮ ਲੱਭਣਾ ਨਹੀਂ ਆਪਾਂ ਨੂੰ। ਆ ਦੇਖੋ, ਮੈਂ ਪੀ ਰਹੀ ਸੀ ਗਰਮ ਪਾਣੀ। ਹੁਣ ਪਾਣੀ ਪੀ ਕੇ ਗਰਮ ਤੇ ਮੈਂ ਉਬਾਲਾ ਦਵਾਵਾਂਗੀ ਚਾਹ ਨੂੰ ਤੇ ਫਿਰ ਸਾਰਿਆਂ ਨੂੰ ਦੇਵਾਂਗੀ ਚਾਹ। ਤੇ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਨਾਲ ਦੀ ਨਾਲ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਤੇ ਇੱਧਰ ਫਰੈਂਡ ਦੀਵਾਲੀ ਵਾਲਾ ਦਿਨ ਤੁਹਾਨੂੰ ਜਿਸ ਤਰ੍ਹਾਂ ਅੱਗੇ ਦੱਸਿਆ ਸੀ ਅੱਜ ਤੇ, ਪਰ ਫਰੈਂਡ ਅਸੀਂ ਦੀਵਾਲੀ ਨਹੀਂ ਸੀ ਸੈਲੀਬ੍ਰੇਟ ਕੀਤੀ ਕੋਈ ਵੀ। ਬਸ ਇੱਕ ਆਪਾਂ ਨਾ 11-12 ਵਜੇ ਛੋਲੇ ਤੇ ਪੂੜੀਆਂ ਬਣਾਏ ਸੀ ਤੇ ਕਿਉਂਕਿ ਸਾਡੇ ਰਿਲੇਟਿਵ 'ਚ ਕਿਸੇ ਦੀ ਡੈਥ ਹੋ ਗਈ, ਲਗਾਤਾਰ 3 ਸਾਲ ਹੋ ਗਏ ਅਸੀਂ ਦੀਵਾਲੀ ਨਹੀਂ ਮਨਾ ਰਹੇ, ਇਸ ਤਰ੍ਹਾਂ ਹੀ ਆਉਂਦੀ ਹੈ। ਤੇ ਫਿਰ ਨਾ ਕਹੀਦਾ ਨੌਜਵਾਨ ਬੱਚਾ ਗਿਆ ਤੇ ਨਹੀਂ ਚੰਗੇ ਲੱਗੀਦਾ ਤੇ ਪਰ ਫਿਰ ਸ਼ਾਮ ਤੱਕ ਆਪਾਂ ਇਸ ਤਰ੍ਹਾਂ ਬੈਠੇ ਰਹੇ, ਫਿਰ ਗੁਰਦੁਆਰੇ ਗਏ ਤੇ ਬਾਅਦ 'ਚੋਂ ਥੋੜ੍ਹਾ ਜਿਹਾ ਮੂਡ ਠੀਕ ਜਿਹਾ ਹੋਇਆ। ਆ ਕੇ ਮੈਂ ਜਰਦਾ ਚੌਲ ਬਣਾਏ ਤੇ ਫਿਰ ਥੋੜ੍ਹੇ ਜਿਹੇ ਅੰਸ਼ ਨੂੰ ਨਾ ਡੈਡੀ ਨੇ ਕਿਹਾ ਚੱਲ ਬੱਚਾ ਹੈ ਦੇਖਦਾ ਹੈ ਹੋਰਾਂ ਵੱਲ ਤੇ ਪਟਾਕੇ ਲੈ ਆਵੇ, ਤੇ ਪਾਪਾ ਨੇ ਵੀ ਕਿਹਾ ਜ਼ਿਆਦਾ ਨਹੀਂ ਥੋੜ੍ਹੇ ਜਿਹੇ, ਪਰ ਉਹਨੇ ਬਹੁਤ ਵਧੀਆ ਕੀਤਾ। ਉਹ ਵੀ ਤੁਹਾਨੂੰ ਅਸੀਂ ਅਗਲਾ ਪਾਰਟ ਪਾਵਾਂਗੇ, ਉਹ 'ਚ ਪਤਾ ਚੱਲ ਜਾਏਗਾ। ਉਹ ਵੀ ਬਿਲਕੁਲ ਹੀ ਥੋੜ੍ਹਾ ਜਿਹਾ ਕਹਿੰਦਾ ਕਿ ਪਟਾਕਿਆਂ 'ਤੇ ਪੈਸੇ ਲਾਣੇ ਆ, ਤੇ ਬੱਚੇ ਨੇ ਬੜਾ ਵਧੀਆ ਕੀਤਾ।
ਤੇ ਅੰਸ਼ ਨੂੰ ਦੇ ਕੇ ਆਉਂਦੇ ਆ। ਆ ਲੈ ਅੰਸ਼, ਆ ਲੈ। ਸਵਾਦ ਹੈ, ਸਵਾਦ ਹੈ। ਲਿਆਵਾਂ ਹੋਰ? ਹਾਏ ਹਾਏ, ਤੇਲ ਚੜ ਗਿਆ, ਤੇਲ ਤਾਂ ਨਿਕਲ ਰਹੇ ਆ। ਆਟਾ ਇੱਧਰ ਸਬਜ਼ੀ ਬਣ ਗਈ ਹੈ, ਦਿਖਾਨੇ ਆ। ਆ ਦੇਖ ਸਕਦੇ ਹੋ। ਅੱਜ ਅਸੀਂ ਬਣਾਏ ਆ ਛੋਲੇ ਭਟੂਰੇ, ਪਤਾ ਨਹੀਂ ਭਟੂਰੇ ਆ ਕਿ ਪੂੜੀਆਂ, ਦੱਸਿਓ ਖਾ ਕੇ ਦੱਸਿਓ।
ਪੂੜੀ ਭਟੂਰੇ,
ਮਿਕਸ ਫਲੇਵਰ।
ਪੂੜੀ ਭਟੂਰਾ,
ਅੰਸ਼ ਮੇਰਾ ਮੰਗਦਾ ਸੀ ਤੇ ਦੀਵਾਲੀ ਵਾਲਾ ਦੇਣਾ ਤੇ ਆਪਾਂ ਹਾਂ
ਵਿੱਚੋਂ ਭਟੂਰੇ ਆ, ਬਾਹਰੋਂ ਪੂੜੀ ਆ।
ਵਿੱਚੋਂ ਭਟੂਰੇ ਆ ਤੇ ਬਾਹਰੋਂ ਪੂੜੀ। ਉਹ ਆਪਾਂ ਆਟੇ ਦੇ ਬਣਾਏ ਨਾ, ਕਿਉਂਕਿ ਅਸੀਂ ਮੈਦਾ ਨਹੀਂ ਵਰਤਦੇ।
ਮੈਦੇ ਦਾ ਨਹੀਂ ਪੀਤੇ।
ਮੈਦਾ ਕਿਉਂ ਨਹੀਂ ਵਰਤਦੇ, ਇਹ ਵੀ ਕੋਈ ਰੀਜ਼ਨ ਹੈ, ਕਿਉਂਕਿ ਸਾਡੇ ਘਰ ਦਾ ਹੀ ਆਟਾ ਹੈ। ਕਿਸੇ ਨੇ ਕਹਿਣਾ ਘਰ ਦਾ ਤੇ ਆਟਾ ਸਾਰਿਆਂ ਦਾ ਹੁੰਦਾ ਹੈ, ਬਟ ਸਾਡੇ ਘਰ ਦੀ ਚੱਕੀ ਹੈ।
ਆਹੋ।
ਤਾਂ ਤੁਹਾਨੂੰ ਦਿਖਾਨੀ। ਵਧੀਆ ਬਣੇ, ਸਵਾਦ, ਬਾਜ਼ਾਰ ਵਰਗੇ।
ਹਾਂ।
ਦੋ ਫਿਰ ਕਿੰਨੇ ਪੈਸਿਆਂ ਦੇ ਆਉਂਦੇ ਦੋ? ਹੋ ਗਿਆ ਏ, 5 ਵੱਜ ਗਏ ਆ ਤੇ ਅਸੀਂ ਚੱਲੇ ਹੁਣ ਗੁਰਦੁਆਰੇ। ਸੂਟ ਮੈਂ ਕੱਢ ਲਿਆ ਏ ਤੇ ਸੈਟਿੰਗ ਤੁਹਾਨੂੰ ਦਿਖਾ ਦਿੰਨੇ, ਸਾਰੀ ਕਰ ਲਈ, ਆਲਮੋਸਟ ਡਨ। ਆ ਵੀ ਦਿਖਾ ਦਿੰਨੇ, ਸਾਰੀ ਸੈਟਿੰਗ ਅੱਜ ਇੱਕ ਪੂਰੀ ਫਿਨਿਸ਼ਿੰਗ ਹੋ ਗਈ ਆ, ਦੇਖ ਸਕਦੇ ਜੇ। ਮੈਂ ਤੇ ਅੰਸ਼ ਤੇ ਹੁਣ ਮੰਮੀ ਚੱਲੇ ਗੁਰਦੁਆਰੇ, ਫਿਰ ਆ ਕੇ ਬਣਾਵਾਂਗੇ ਜਰਦਾ ਚੌਲ, ਜਿਹੜਾ ਤੁਹਾਨੂੰ ਦਿਖਾਵਾਂਗੇ। ਦੀਵਾਲੀ ਅਸੀਂ ਨਹੀਂ ਮਨਾਈ ਕਿਉਂਕਿ ਦੀਵਾਲੀ ਸਾਡੇ ਰਿਲੇਟਿਵ ਦੇ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦਾ ਕਰਕੇ। ਹੁਣ ਪਰ ਗੁਰਦੁਆਰੇ ਮੱਥਾ ਟੇਕ ਆਵਾਂਗੇ ਆਪਾਂ ਤੇ ਫਿਰ ਅਸੀਂ ਜੋ ਕਰਨਾ ਆ, ਚੌਲ ਬਣਾਵਾਂਗੇ ਆ ਕੇ, ਫਿਰ ਤੁਹਾਨੂੰ ਮਿਲਦੇ ਇਸ ਤੋਂ ਬਾਅਦ ਡਾਇਰੈਕਟ ਸ਼ਾਮ ਨੂੰ ਮਿਲੇ।
ਛੱਤ ਲਾਏ ਦੋ ਤਿੰਨ ਬਣਾ ਛੱਤ ਕੇ ਤੇ ਕਰਕੇ ਗੁਰਦੁਆਰਾ ਵਿਖਾਣਾ ਵਿੱਚ। ਗੁਰਦੁਆਰਾ ਨਹੀਂ ਐਂਗਲ ਤੋਂ ਆਉਂਦਾ, ਉਹ ਗਾੜੀਆਂ ਵਿਖਾਉਣੇ ਟੇਢਾ ਜਿਹਾ ਘੱਟ ਕਰਦੇ।
ਬਾਅਦ 'ਚ ਛੋਲੇ ਭਟੂਰੇ ਖਾ ਕੇ ਅਸੀਂ ਬੈਠੇ ਰਹੇ, ਕੰਮ ਕਰਕੇ ਫ੍ਰੀ ਸੀ ਤੇ ਇਹ ਗੁਰਦੁਆਰੇ ਮੱਥਾ ਟੇਕ ਕੇ ਇਹ ਚਲ ਗਏ ਅੰਸ਼ ਨੂੰ ਲੈ ਕੇ ਮਾਰਕੀਟ, ਤੇ ਉੱਥੋਂ ਦੇਖੋ ਇਹਨਾਂ ਨੇ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ। ਤੇ ਫਿਰ ਅਸੀਂ ਨੈਕਸਟ ਪਾਰਟ 'ਚ ਤੁਹਾਨੂੰ ਅਗਲਾ ਅਸੀਂ ਜਿਹੜੀ ਦੀਵਾਲੀ ਜਿਸ ਤਰ੍ਹਾਂ ਸੈਲੀਬ੍ਰੇਸ਼ਨ ਕੀਤੀ, ਬਹੁਤ ਵਧੀਆ ਪਾਰਟੀ ਕੀਤੀ ਆਪਸ 'ਚ ਫੈਮਿਲੀ ਨੇ, ਤੇ ਉਹ ਕਰਾਂਗੇ। ਨਾਲ ਤੁਹਾਨੂੰ ਦਿਖਾਵਾਂਗੇ ਜਰਦਾ ਚੌਲ ਬਣਾਏ, ਦੀਵੇ ਜਗਾਏ। ਤਾਂ ਠੀਕ ਹੈ ਫਰੈਂਡ, ਮਿਲਦੇ ਆ ਨੈਕਸਟ ਵੀਡੀਓ 'ਚ। ਤੇ ਇੱਕ ਵਾਰੀ ਫੇਰ ਤੁਹਾਨੂੰ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਮਿਲਦੇ ਆ ਤੁਹਾਨੂੰ ਨੈਕਸਟ Vlog 'ਚ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ।
ਬਣ ਗਈ, ਬਣ ਗਈ, ਬਣ ਗਈ। ਬੀੜੀ ਬੰਬ ਕੀ ਰੇਟ ਬੀੜੀ? ਆ ਇਹਦਾ ਕੀ ਹਿਸਾਬ ਕਿਤਾਬ ਆ?
50 ਰੁਪਏ ਡੱਬੀ।
ਅੱਛਾ, ਰੱਖ ਦੇ। ਲੈ
ਆ ਲੈ ਮੇਰਾ ਆ ਲਈ ਤੇਰੀਆਂ।
ਲੈ ਲਓ। ਅੰਦਰੋਂ ਖੰਡ ਲੈਣੀ ਹੈ ਕਿਲੋ ਜਾ। ਠੀਕ ਆ, ਕੋਈ ਨਹੀਂ, ਅੰਦਰ ਘਟਾ ਲੈ।
ਸ਼ਾਹ, ਗੁਲਾਬ ਜਾਮਨ ਨੂੰ ਕੀ ਰੇਟ ਆ?
140 ਦੇ ਕਿਲੋ।
40 ਦੇ ਕਿਲੋ?
ਹਾਂ, 140 ਦੇ ਕਿਲੋ।
ਮੈਂ ਕਿਹਾ ਕੱਲੇ 40 ਦੇ ਇੰਨੇ ਸਸਤੇ।
40 ਕਿੱਥੋਂ? 140 ਵੀ ਨਹੀਂ ਵਾਰੇ ਚ ਹੈਗੇ। 120 ਰੁਪਏ, 120 ਰੁਪਏ ਆਏ ਤੇ ਚਾਣੀ ਨਾਲ ਆਈ ਆ।
100 ਵੀ ਨਹੀਂ ਆਉਣੇ। ਅੱਧਾ ਕਿਲੋ ਦੇ ਦੇ ਫਿਰ ਕਾਲੇ।
ਕੱਲੇ ਕਾਲੇ?
ਆਹੋ, ਹੋਰ ਵੀ ਕੋਈ ਵੈਰਾਈਟੀ ਹੈਗੀ ਆ?
ਵੈਰਾਈਟੀ ਹੈਗੀ ਆ, ਪਤੀਸਾ ਹੈਗਾ ਓਰੀਜਨਲ ਦੇਸੀ ਘਿਓ ਦਾ।
ਹੋਰ?
ਹੋਰ ਵੇਸਣ ਹੈਗਾ।
50 ਦਾ ਪਤੀਸਾ ਕਰਦੀ ਫਿਰ। ਚਲੋ ਯਾਰ, ਇੱਕ ਮਿੰਟ, ਸ਼ਾਹ ਕੋ ਲੈ ਲਈਏ। ਸ਼ਾਹ, ਅੱਡੋ ਅੱਡੀ ਪਾ ਦੀ। ਕਿੰਨੇ ਹੋ ਗਿਆ? 150 ਤੇ 100 ਆ, 250 ਘਟਾ ਦੇ।
ਬਹੂ ਤਾਂ ਹੀ ਕੀਤੀ ਉਹ ਤੇ 50 ਦਾ ਕਰਨਾ।
ਆਹੋ।
ਇਦਾਂ ਹੀ ਨਾ।
120 ਹੋਰ ਹੋ ਗਏ ਫਿਰ। 120 ਔਰ 270 ਆ। 270 ਰੁਪਏ ਘਟਾ ਦੇ। ਉਹ ਜੀ ਸਾਡੇ ਪਿੰਡ ਦੀਆਂ ਰੌਣਕਾਂ, ਗੁਲਾਬ ਜਾਮਣ, ਬਰਫੀ। ਇਹ ਵੀ ਤੇਰੇ ਕਿਸ ਤਰ੍ਹਾਂ ਹੋ ਗਏ ਆ?
ਆ ਤੁਹਾਡਾ ਬਾਂਹ ਚੜਾ ਤੇ ਮਾਇਆ ਕਟਾਤੀ ਨਾ।
ਫੜ। ਹਾਂ ਹਾਂ,
ਚਲ ਠੀਕ ਹੈ।
ਚੱਲ ਲੈ ਲੈ ਉਹ ਦੂਜਾ। ਹੈਂ, ਹੋਰ ਕੀ ਲੈਣਾ ਈ? ਲੈ, ਕੀ ਲੈਣਾ? ਲਾਈਟਰ ਲੈ ਲੈ।
ਜਿਹੜਾ ਡੱਬੀ ਦੀ ਤੀਲ ਬਾਲੀ ਦੀ ਉਸ ਤਰ੍ਹਾਂ ਬਾਲਣੀ ਜੋ।
ਹੈਂ, ਲਾਈਟਰ ਇੱਥੇ ਆ? ਲਾਈਟਰ ਉੱਥੇ ਹੋਣੇ ਦੁਕਾਨ 'ਚ।
ਉਹ ਟਿੱਕੇ ਦੇ ਪਟਾਕੇ ਹੋਏ, ਉਹ ਦਾਣਿਆਂ ਵਾਲੇ ਲਓ।
ਆਹੋ, ਉੱਥੇ ਅੰਦਰ ਹੁੰਦੇ ਆ।
ਆ ਲਓ, ਆ ਵਧੀਆ। ਐ ਛੋਟੇ।